ਘਰ ਬਦਲਦੇ ਆ ਇਹ ਤੇ ਸਾਨੂੰ ਇਹਨਾਂ ਦੇ ਘਰ ਨਹੀਂ ਪਤਾ ਲੱਗਦੇ ਕਿੱਥੇ ਆ।
ਇਹ ਵੀ ਕਿੱਧਰ ਬੜੇ ਜੰਗਲ ਜਿਹੇ ਚ।
ਜੰਗਲ ਜਿਹੇ ਹੁੰਦੇ ਹਰ ਵਾਰੀ, ਦੇਖ ਲਓ ਇਹਨਾਂ ਨੂੰ।
ਜੰਗਲ ਚ ਮੰਗਲ ਹੈ। ਕਿੱਥੇ ਲੈ ਕੇ ਤੁਰੀ ਆ ਕੁੜੀਏ?
ਆ ਰਹੇ ਤਾਂ।
ਕਿੱਥੇ ਲਾਈਏ?
ਕਿੱਥੇ ਚਾਹਦੇ ਲੈ ਕੇ ਆਉਣਾ? ਆਓ ਤੁਸੀਂ ਫੇ ਆਉਣਾ ਕਾਤੇ ਬਾਅਦ ਚ? ਆਓ ਫੇ ਆਉਣਾ ਕਾਤੇ? ਮਾਈ ਨਿਊ ਵਲੌਗ, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਸੋਹਣੇ ਸੋਹਣੇ ਕੰਮ ਨਾਲ। ਚਾਹ ਚੂਹ ਪੀ ਲਈ ਆ, ਰੋਟੀ ਵੀ ਖਾ ਲਈ ਆ ਤੇ ਇਹ ਕਰਨ ਡੇ ਆ ਅੱਜ ਕੰਮ। ਤੇ ਏਸੀ ਦਾ ਨਾ, ਏਸੀ ਨੂੰ ਮਤਲਬ ਕਿ ਢੱਕ ਦੇਣਾ ਆ ਹੁਣ ਤੇ ਸਰਵਿਸ ਤਾਂ ਉਹ ਕਰਨ ਨਹੀਂ ਆਏ ਹਲੇ। ਤੇ ਜਾਲੇ ਜੁਲੇ ਝਾੜਨ ਦੇ ਆ, ਕਹਿੰਦੇ ਜਾਲੇ ਜੁਲੇ ਝਾੜ ਕੇ ਏਸੀ ਦੇ ਉੱਪਰ ਕਵਰ ਦੇ ਕੇ ਨਾ ਏਸੀ ਨੂੰ ਢੱਕ ਕੇ ਰੱਖੀਏ। ਤੇ ਏਸੀ ਦਾ ਜਿਹੜਾ ਉੱਪਰਲਾ ਕਵਰ ਆ ਉਹ ਧੋ ਦਿੱਤਾ ਆ। ਜੱਸੂ ਜੱਸੂ ਪੜਨ ਦਈ ਆ ਦਾਦੂ ਨਾਲ। ਜੱਸੂ ਕੀ ਪੜਦੀ?
ਆ ਦੋ ਮਾਰੇ, ਦੋ ਵਾਰੀ ਮੈਂ ਸਿਰ 'ਚ ਮਾਰਿਆ।
ਹਾਂ ਹਾਂ ਹਾਂ।
ਹੋਰ।
ਹਾਂ ਲੈ।
ਕਰਦੇ ਨਹੀਂ ਨਾ।
ਇਹ ਇਹਨੂੰ ਕਦੋਂ ਫੜਾਇਆ?
ਦੇਖ ਲਿਆ ਉਹਨੇ।
ਇਹ ਕਿੱਥੋਂ ਲਿਆ ਇਹਨੇ?
ਚੱਕਿਆ ਇੱਥੋਂ।
ਹਾਂ, ਇਹ ਤਾਂ ਗੋਂਦੀ ਸੀ ਇਹਨੂੰ ਲੈ ਕੇ।
ਮੇਰੇ ਵੀ ਲੱਗੀ ਸਮਾਨ।
ਆ ਲੈ।
ਹਾਂ ਜੀ, ਹੁਣ ਇਹ ਤੋਂ ਆ ਕੁੜੀ ਦਾ ਉਹ ਬਣਾਇਆ ਪੁੱਤਰਾ ਕਰਨਾ।
ਦੇਖ।
ਆਹੋ, ਆ ਖਰਾਬ।
ਇਹ ਅੱਛਾ ਪੜਦੀ ਆ ਇਹ।
ਬਹੁਤ।
ਪੜ ਪੜ, ਚੱਲ ਪੜ। ਹਾਂ, C D E F G।
ਮੋਰਨ ਦੇ ਪਈ।
ਗਾਣਾ ਗਾ, ਗਾਣਾ ਗਾ, ਗਾਣਾ ਗਾਈ।
ਚੱਲ ਗਾਣਾ ਗਾ ਦੇ।
ਗਾਣਾ ਗਾ ਦੇ, ਗਾਈ।
ਗਾਈ।
ਗਾ ਦੇ, ਗਾਣਾ ਗਾ ਦੇ। ਲੈ ਲੋ, ਲੈ ਲੋ।
ਇਹ ਬਹੁਤ ਗਾਣੇ ਗਾਉਂਦੀ ਆ।
ਅੱਛਾ।
ਹੋਰ ਨਾ, ਇਹ ਤਾਂ ਇੱਕ ਸੁਣਾ ਦੇ, ਇੱਕ ਸੁਣਾ ਦੇ। ਕਿਹੜਾ ਸੁਣਾਉਣਾ? ਸੁਣਾ ਦੇ ਡੀ।
ਡੀ ਕਿਹਦਾ?
ਇਹ ਬੀ ਕਰਦੀ।
ਇਹ ਨਹੀਂ, ਉਹ
ਡੈਡੀ ਨੂੰ ਪੜਾਉਂਦੀ।
ਫੜ ਲਾ।
ਬੋਲਦੇ ਨਹੀਂ, ਡੈਡੀ ਦੇ ਮਾਰਿਆ ਨੇ ਸਿਰ 'ਚ ਦੋ ਵਾਰੀ ਘੋਟਣਾ ਹੈ ਉਹ ਛੋਟੀ ਨੇ।
ਦੇ ਪਣ।
ਪਹਿਲਾਂ ਤੇਰੇ ਗੋਲੀਆਂ ਖਲਾਤੇ।
ਆਹ ਡੈਡੀ ਤੁਹਾਡੇ ਗੋਲੀਆਂ ਹੀ ਖਿਲਾਰਤੀਆਂ।
ਹਾਂ।
ਡੱਬੀਆਂ ਇਕੱਠੀਆਂ ਕੀਤੀਆਂ ਉਹ।
ਕਿੱਥੇ ਆ ਟੇਪ ਰੋਲ?
ਹੁਣ ਖਾ ਖਾਣਾ ਨਹੀਂ ਆ।
ਟੇਪ ਰੋਲ ਕਿੱਥੇ ਆ ਅੰਮੀ?
ਆਹ ਤਾਂ ਨਹੀਂ ਕੀ ਆ?
ਤੇ ਬਾਹਰ ਧੁੱਪੇ ਰੱਖਿਆ ਗਿੱਲੇ ਆ।
ਫੋਟੋ ਡਿੱਗੀ ਜਾਂਦੀ ਇੱਥੇ। ਕੈਂਚੀ ਵੀ ਲੈ ਆਉਂਦੀ ਜਾਂ।
ਲਓ ਜੀ, ਇਹਨਾਂ ਥੱਬਾ ਰੱਖ ਲਿਆ ਦਵਾਈਆਂ ਦਾ ਤੇ ਹੁਣ ਲੱਗੇ ਖਾਣ। ਸਵੇਰੇ ਸ਼ਾਮ ਕਿੱਦਾਂ ਲਿਖਿਆ ਉੱਪਰ।
ਟਾਈਮ ਸਿਰ ਕਹਿੰਦਾ ਖਾਣੀ, ਜੇ ਟਾਈਮ ਸਿਰ ਨਾ ਖਾਧੀ ਤੇ ਸਦਾਈ ਹੋ ਜਾਣਾ। ਆਹ ਬਹੁਤ ਮਹਿੰਗੀ ਦਵਾਈ ਹੈ।
ਸ਼ੁਦਾਈ ਹੋਈ।
ਆਹ ਗੋਲੀ ਹੈ ਸਭ ਤੋਂ ਮਹਿੰਗੀ। ਆਹ 700 ਰੁਪਏ ਦਾ ਪੱਤਾ ਆ ਦੋਸਤੋ, ਇੱਕ ਪੱਤਾ 700 ਰੁਪਏ ਦਾ।
ਦੇਖ ਲਓ।
ਤੇ
ਆਮ ਬੰਦੇ ਨੇ ਯਾਰ ਕਿੱਥੋਂ ਖਾ ਲੈਣੀਆਂ ਨੇ ਮਹਿੰਗੀਆਂ।
ਇਹ ਦੋ ਟਾਈਮ ਸੀ, ਇੱਕ ਦਿਨ, 2 ਦਿਨ, 3 ਦਿਨ, 4 ਦਿਨ, 5 ਦਿਨ, 5 10 ਦਿਨ, 15 ਦਿਨ, 15 ਦਿਨ ਦੀ ਦਵਾਈ ਆ ਇਹ। ਸੱਤੂ ਪੀਆ 2100 ਦੇ ਕੱਲੇ ਆਏ ਤਿੰਨ ਪੱਤੇ ਆ 15 ਦਿਨਾਂ ਦੇ। ਬਾਕੀ ਤਿੰਨ ਤਿੰਨ ਆ ਆ, ਤਿੰਨ ਆ ਆ। ਇਹ ਕਿੰਨੇ ਦਾ? ਭਾਂ ਦੀ 300 ਰੁਪਏ ਦਾ ਆਹ ਪੱਤਾ ਇੱਕ।
ਗਰੀਬ ਬੰਦਾ ਤਾਂ ਇੱਦਾਂ ਹੀ ਮਰ ਮੁਰ ਜਾਂਦਾ ਹੁਣ ਵਿਚਾਰਾ। ਅਸੀਂ ਵੀ ਤਾਂ
ਤਾਂ ਵੀ ਮੈਂ ਤਾਂ ਸਾਲ ਇੱਕ ਖਾ ਹੀ ਨਹੀਂ ਤਾਂ ਮੇਰਾ ਫੇਸ ਸਹੀ ਹੋ ਜਾਣਾ ਸੀਗਾ।
ਨਹੀਂ ਨਾ ਸਾਲੇ ਖਾਧੀ ਨੀ, ਹੁਣ ਵੀ ਅਸੀਂ ਡੇਲੀ ਨਹੀਂ ਖਾਈਦੀ।
ਹੁਣ ਵੀ ਮੈਂ ਡੇਲੀ ਨਹੀਂ ਖਾਂਦਾ, ਹੁਣ ਵੀ ਇੱਕ ਦਿਨ ਛੱਡ ਕੇ ਫੇਰ ਹੀ ਖਾਂਦਾ।
ਦਵਾਈਆਂ ਬਹੁਤ ਮਹਿੰਗੀਆਂ ਵਾਕਈ।
ਹੁਣ ਮੈਂ ਕਿਹੜੀ ਕੱਢੀ ਸੀ, ਮੈਨੂੰ ਯਾਦ ਹੀ ਭੁੱਲ ਗਿਆ। ਆਹ ਕੱਢੀ ਸੀ ਕਰਾਂ ਮਹੀਨੇ ਦੀ ਮੈਨੂੰ ਲੱਗਦਾ ਇਹ ਹੋਣੀ ਆ, ਫੇਰ ਉਹ ਵੀ ਨਿਕਲਣੀ। ਮਹੀਨੇ ਦੀ ਬਣ ਜਾਣੀ ਤੁਹਾਡੀ ਉਹੀ 11-12 ਹਜ਼ਾਰ ਦੀ ਬਣਨੀ। ਹੁਣ ਉਹ ਮੁੰਡੇ ਜਿਹੜੇ ਦਾ ਐਕਸੀਡੈਂਟ ਹੋਇਆ ਇੱਕ ਦਾ, ਉਹ ਕਿਹੜਾ ਖਾ ਹੁੰਦੀ ਉੱਥੇ।
ਖਾਈ ਨਹੀਂ ਹੋਣੀ ਕੋਈ, ਇੱਥੋਂ ਖਾ ਲੈਣੀ ਆ। ਇੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ, ਖਰਚੇ ਘਰ ਦੇ ਮਸੀਂ ਹੁੰਦੇ ਆ।
ਉਹ ਕਹਿੰਦੇ ਛੱਡਤੀ ਆ ਉਹ। ਉਹ ਕਹਿੰਦੇ ਖਾ ਨਹੀਂ ਹੋਈ, ਛੱਡਤੀ, ਉਹਦਾ ਅਟੈਕ ਆ ਗਿਆ।
ਹਾਂ।
ਉਹ ਜਦ ਤੋਂ ਗਿਆ ਨਹੀਂ ਸੀ ਇੱਕ ਵਾਰੀ ਇੱਥੇ ਹਾਲ ਚਾਲ ਪੁੱਛਣਾ, ਹੁਣ ਉਹ ਕੰਮ ਡੈਡ ਹੀ ਹੋ ਗਿਆ ਵਿਚਾਰਾ।
ਅੱਛਾ। ਹਾਏ ਰੱਬਾ।
ਔਖਾ ਹੀ ਆ ਮਾੜੇ ਬੰਦੇ ਦਾ ਭਾਈ।
ਨਾ ਬਾਬਾ, ਇਦਾਂ ਨਾ ਕਿਸੇ ਨੂੰ ਹੋਵੇ।
ਹਜੇ ਤੱਕ ਇਹਦੇ ਵਿੱਚੋਂ ਅੱਧੀ ਲਿਆਂਦੀ ਨਹੀਂ ਮੈਂ, ਇੱਕ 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 ਨਹੀਂ ਲਿਆਂਦੀ ਵਿੱਚੋਂ ਜਿਹੜੀ ਮੈਨੂੰ ਸਹੀ ਨਹੀਂ, ਉਹ ਵੀ ਉਦਾਂ ਖਾਲੀ ਪੇਟ ਖਾਣੇ ਵਾਲੀ, ਉਹ ਮੈਂ ਲਿਆਂਦੀ ਨਹੀਂ। ਚਲੋ ਜੀ, ਹੁਣ ਆਪਾਂ ਚਾੜਨੇ ਆ ਜੀ ਅੱਜ ਕਵਰ ਇਸ।
ਸੁੱਟੋ ਨਾ ਇਹ ਲੱਖਾਂ ਦੀਆਂ ਦਵਾਈਆਂ। ਇਹ ਜਸਲੀਨ ਦੇ ਹਾਲਾਤ, ਹਾਏ ਕੱਲੀ ਚਲ ਗਈ ਉਹ ਉੱਥੇ, ਉਹ ਦੇ ਕੱਲੀ ਚਲ ਗਈ। ਆਹ ਦੇਖਿਓ, ਇੱਥੇ ਇੱਥੇ ਇੱਥੇ, ਇੰਨੀ ਦੂਰ ਚਲ ਗਈ ਕੱਲੀ। ਉਹ ਦੇਖ ਲਓ, ਉਹ ਦੇਖ ਲਓ, ਓਏ ਕਾਲੂ ਦੇ ਨਾਲ ਹੀ ਚਲ ਗਈ। ਅੱਗੇ ਜਾਈ ਜਾਂਦੀ ਹੋਰ। ਅੱਗੇ ਜਾਈ ਜਾਂਦੀ ਹੋਰ। ਕਾਲੂ ਦਾ ਨਾਲ ਹੀ ਜਾਂਦੇ ਆ।
ਇਹ ਡਰਦੀ ਨਹੀਂ ਪੋਰਾ ਵੀ। ਹੱਲ ਹੈ ਮੇਰੀ, ਮੈਂ ਨਹੀਂ ਹੁਣ ਹੱਲ। ਸਾਡੇ ਤੇ ਇਲਜ਼ਾਮ ਲੱਗਣਾ ਏ, ਸਾਡੇ ਤੇ ਇਲਜ਼ਾਮ ਲੱਗਣਾ ਏ।
ਆਹੋ, ਕਹਿੰਦੀ ਪਾਪਾ ਕੋ।
ਕਹਿੰਦੀ ਹੁਣੀ ਮੈਂ ਆਪਣੇ ਸਕੂਟਰ ਜਾਨੀ ਆ।
ਆਹੋ, ਮੁੜਦੀ ਤੇ ਮੈਂ ਜਾਂਦੀ ਮੋੜ ਕੇ।
ਹੱਲ। ਅੱਛਾ,
ਹੈਂ?
ਕਹਿੰਦੀ ਹੁਣੀ ਮੈਂ ਆਪਣੇ ਮੋਟਰਸਾਈਕਲ ਚੱਲ ਜਾਣਾ। ਹੱਲ, ਇਹ ਕੁੜੀ ਤੇਜ਼ ਬਹੁਤ ਆ ਇਹ।
ਹੈਂ? ਫਿਰ ਮੈਂ ਮਗਰ ਤੇ ਵੀ ਉਹ ਤੇਜ਼ ਕਰ ਲਈ ਆ।
ਅੱਛਾ, ਪਾਪਾ ਕੋ ਚੱਲੀ, ਪਾਪਾ ਕੋ ਚੱਲੀ।
ਨਹੀਂ ਨਿਕਲ ਆ ਕੁੜੀ ਇਹ।
ਹੋ ਕਹਿੰਦੀ ਚੋਜ ਲੰਘ ਗਈ ਚੋ ਵੀ।
ਆਹ ਮੁੰਡਾ ਨੂੰ ਸਾਹਮਣੇ ਲੰਘ ਗਈ।
ਕਹਿੰਦੀ ਪਾਪਾ ਕੋ ਚੱਲੀ ਮੈਂ।
ਹੋਰ ਫਿਰ ਉਹ ਤਾਂ ਮੈਂ ਕਿਹਾ ਮੈਂ ਦੇਖਾਂ ਨਿਕਲ ਕੇ ਤੇ ਕਿੱਧਰ ਨੂੰ ਗਈ ਆ। ਹੈਂ? ਇਹ ਆ ਪਹੁੰਚੀ ਗਿਆਨ ਦਾ ਸਾਹਮਣੇ ਲੰਘ ਗਈ।
ਹਾਂ,
ਬਾਪੂ ਲੈਣ ਦੀ ਮਾਂ।
ਪਿਆ ਕੇ ਜਾਂਦਾ ਤੈਨੂੰ ਮੈਂ।
ਆਓ ਤਿਆਰ ਹੋ ਕੇ ਜਾਓ ਬਾਪੂ ਨੂੰ ਕਿ ਜੇ ਜਾਣਾ ਤਾਂ ਫੇਰ ਰਸਤੇ 'ਚ ਅਸੀਂ ਲੱਭੀ ਜਾਵਾਂਗੇ।
ਆਹੋ ਚੱਲ ਜੀ। ਹੁਣ ਆਪਾਂ ਚੱਲੇ ਆ ਜੀ ਮੰਮੀ ਕੇ ਪਿੰਡ। ਹਏ ਮੈਂ ਕੋਟੀ ਆਹੀ ਪਾ ਲਈ, ਮੈਨੂੰ ਕੋਈ ਕੋਟੀ ਲੱਭਣ ਡਈ, ਵਾਈਟ ਸੂਟ ਪਾਇਆ ਆ। ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ, ਹੁਣ ਚੱਲੇ ਆ ਬਸ। ਇਹ ਵੀ ਰੈਡੀ ਹੋ ਗਏ ਆ, ਬੱਚੇ ਵੀ ਹੋ ਗਏ ਆ।
ਆ ਮੇਰੀ ਇਸ ਤਰ੍ਹਾਂ ਲੁੱਕ।
ਤੁਹਾਡਾ ਆਪਣੀ ਲੁੱਕ ਦਿਖਾਇਆ ਕਰੋ, ਲੁੱਕ ਦੇਖ ਲਓ ਇਹਨਾਂ ਦੀ ਲੁੱਕ।
ਇੱਕ ਮਿੰਟ।
ਮੇਰੀ ਰਹਿਣ ਦੇ, ਦੇਖ ਲਓ ਮੇਰੇ ਪੁਰਾਣੇ ਕੱਪੜੇ।
ਆ ਮੇਰੀ ਇਸ ਤਰ੍ਹਾਂ ਲੁੱਕ।
ਬੋਲ ਦੇਖ ਕਿੱਦਾਂ ਕੀਤੇ ਆ।
ਆ ਮੇਰੀ ਵਾਲਾਂ ਦੀ ਇਸ ਤਰ੍ਹਾਂ ਲੁੱਕ ਕਰ ਲਈ, ਏਦਾਂ ਕਰ ਲਈ, ਐਂ ਕਰ ਲਏ, ਫੇਰ ਇਹਨੂੰ ਪੈ ਕਰ ਲੈਣੀ, ਏਦਾਂ ਹੀ ਚੱਲਦੇ ਰਹਿਣੇ ਸਾਰੀ ਦਿਹਾੜੀ, ਕਦੀ ਇੱਧਰ ਨੂੰ ਕਦੀ ਉੱਧਰ ਨੂੰ।
ਇਹ ਵਾਲ ਨਹੀਂ ਸਾਰੀ ਉਮਰ ਸੈੱਟ ਹੋਣੀ। ਏਦਾਂ ਠੀਕ ਆ ਹਲੇ, ਉਹ ਜਲੂਸ ਹੀ ਕੱਢਿਆ ਸੀ।
ਹਵਾ ਨੂੰ ਕਦੀ ਹਵਾ ਨਾਲ ਇੱਧਰ ਨੂੰ ਸੈੱਟ ਹੋ ਜਾਣੇ ਆ, ਏਦਾਂ ਆਪੇ ਹੋ ਜਾਣੇ ਇੱਧਰ ਨੂੰ ਇਹ।
ਮੈਨੂੰ ਏਦਾਂ ਹੀ ਸਹੀ ਲੱਗਦੇ, ਏਦਾਂ ਹੀ ਸਹੀ ਲੱਗਦੇ। ਮੇਰੇ ਬਲੈਕ ਪਾ ਲਿਆ, ਡੈਡੀ ਨੇ ਵੀ ਕੱਪੜੇ ਪਾ ਲਏ ਤੇ ਹੁਣ ਬਸ ਆਪਾਂ ਨਿਕਲਣ ਲੱਗੇ ਆ ਸਾਰੇ ਜਣੇ।
ਨੋਗੀ ਨੋ
ਰੈਡੀ ਸਟੈਡੀ ਇੰਡੀਆ ਗੋ ਹੋ ਕੇ।
ਨੋਗੀ ਨੋ, ਇਹਦਾ ਸੂਟ ਨਵਾਂ ਪਾਣਾ ਹੈਗਾ।
ਜੱਚੂ ਕੁੰਡੇ ਕਾਂਡੇ ਲੱਗਣੇ ਸਟਾਰਟ ਹੋ ਗਏ। ਡੈਡੀ ਟੀਵੀ ਬੰਦ ਕਰ ਦੋ ਹੁਣ, ਮੈਂ ਚੱਪਲਾਂ ਪਾ ਕੇ ਚੱਲੀ ਆ। ਮੈਂ ਇੰਨਾ ਤਿਆਰ ਸ਼ਿਆਰ ਹੋ ਕੇ ਨਹੀਂ ਜਾਂਦੀ ਹੁੰਦੀ, ਜਦੋਂ ਆਪਣੇ ਘਰੇ ਜਾਂਦੀ ਹੁੰਦੀ ਮੈਂ ਇੱਦਾਂ ਚੱਲ ਜਾਂਦੀ ਹੁੰਦੀ। ਜੱਸੋ ਬੁਰ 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 ਬੁਰ।
ਬਾਹਰ ਹੀ ਲਾ ਦੇ, ਬਾਹਰ ਹੀ ਜਾ।
ਹਾਂਜੀ, ਜਗਾ ਦੋ ਬਾਲੀ, ਅੱਗੇ ਵੀ ਜਗਦੀ ਰਹਿੰਦੀ ਆ।
ਰਾਹ ਦੋ ਬੂਹਾ।
ਲਓ ਜੀ, ਚੀਂ ਬੂੰਗ ਤਿਆਰ ਹੋ ਗਈ। ਆਪਾਂ ਤਾਂ ਨਹੀਂ ਰੈਡੀ ਸ਼ੈਡੀ ਹੋਏ, ਆਪਾਂ ਤਾਂ ਸਿੰਪਲ ਹੀ ਜਾਣਾ ਵੀ ਇਦਾਂ ਹੀ। ਮੇਰੇ ਵਾਲੇ ਜੁੱਤੀ ਵੀ ਲੈਣੀ ਜਾ ਕੇ ਉੱਥੋਂ।
ਜਿੰਨਾ ਵੱਡਾ ਕਰ ਲਈ ਬੋਤਲ ਕੁੜੀ ਦੀ।
ਬੋਲੇ ਤੂੰ ਰੂਡ ਸੋਹਣਿਆ ਵੇ, ਕਿੰਨਾ ਇੰਨਾ ਵੀ ਨੀ ਤੂੰ ਭੈੜਾ ਸੋਹਣਾ ਸੋਹਣਿਆ ਵੇ।
ਚੱਲ ਚੱਲ,
ਓ ਟਾਈਮ ਹੋ ਗਿਆ ਕੁੜੀ ਦਾ। ਚਲੋ ਚਲੋ, ਚੱਕ ਦੋ ਫੱਟੇ।
ਦਵਾਈ ਖਾਣੀ ਆ ਖੰਘ ਦੀ।
ਆਹੋ, ਲਿਆ ਕਿੱਥੇ ਹੈਗੀ?
ਤੇ ਗਈ।
ਬਸ ਇਹਨਾਂ ਦੇ ਕੰਮ ਹੀ ਨਹੀਂ ਮੁੱਕਦੇ, ਕਦੀ ਕੁਛ ਕਦੀ ਕੁਛ। ਆਪਾਂ ਵਿਹਲੇ ਆ ਜੀ, ਅਸੀਂ ਤਾਂ ਆਰਾਮ ਨਾਲ ਬਹਿੰਦੇ ਆ। ਚਾਰ ਦਿਨ ਰਹਿ ਗਏ ਹੋਣਾ। ਆਓ ਤੁਸੀਂ ਫੇਰ ਆਉਣਾ ਕਾਤੇ ਬਾਅਦ ਚੋਂ? ਆਓ ਫੇਰ ਆਉਣਾ ਕਾਤੇ। ਲੋ ਜੀ, ਲੋਕ ਵਗੈਰਾ ਲੱਗ ਚੁੱਕੇ ਆ। ਨਾ ਤੂੰ ਵੀ ਉੱਠ ਸੋਹਣਿਆ ਵੇ। ਚਲੋ ਕਰੀ ਜਾਂਦੀ ਆ। ਲੈ, ਇਹਨੇ ਗੁੱਤ ਤਾਂ ਨਹੀਂ ਕਰਾਈ ਅੰਮੀ?
ਉਹਦੇ ਝਾਟਾ ਖਿਲਾਰਿਆ ਆ।
ਇਹਨੂੰ ਤੁਸੀਂ ਉੱਥੇ ਰੱਖ ਲਿਆ ਭੋਗਪੁਰ। ਮੰਮੀ ਇਹਨੂੰ ਰੱਖ ਲਓ ਮੰਮੀ 4 ਦਿਨ ਆਪਣੇ ਨਾਲ ਹੀ ਆਰਾਮ ਨਾਲ।
ਰਾਤ ਨੂੰ ਰਾਤ ਰਹਿ ਲਓਗੀ ਸਾਡੇ ਕੋਲ। ਹਾਂ ਹਾਂ
ਹੈ ਉਹ ਰਹਿ ਲੈਣਾ ਆ, ਆਰਾਮ ਨਾਲ ਰੱਖ ਲਿਓ 4 ਦਿਨ ਇਹਨੂੰ। ਡੈਡੀ ਰਹਿ ਹੀ ਲੈਣਾ ਇਹਨੇ, ਇਹਨੂੰ ਕੋਈ ਪਰਵਾਹ ਨਹੀਂ ਹੁੰਦੀ। ਅੱਜ ਰੱਖ ਕੇ ਦੇਖ ਲਿਓ, ਜੇ ਰਹਿ ਵੀ ਸਮਝੋ ਫਿਰ ਰਹਿ ਜਾਣਾ ਨੇ।
ਹਾਂ, ਦੇ ਨਾ ਇੱਥੇ ਇੱਕ ਜਰਾਬ ਇੱਕ ਪਈ ਸੀ।
ਆਹੋ ਰੱਖ ਲਓ ਇੱਥੇ, ਰੱਬ ਮੈਨੂੰ
ਹਾਂ, ਇੱਕ ਇਹ ਨਾਲ ਤਾਂ ਹੈਗੀ ਆ, ਇਹ ਨਾਲ ਦੀ ਕਿੱਥੇ?
ਇੱਦਾਂ ਰੱਖ ਲਓ, ਹੁਣ ਦੇਖੀ ਜਾਊ ਆ ਕੇ। ਇੱਕ ਰੱਖ ਲਓ, ਜਿਹੜੀਆਂ ਹੈਗੀਆਂ ਉਹ ਰੱਖ ਲਓ।
ਹਾਂ, ਰੱਖ ਲੈ ਨਿੱਕਲ ਗਏ। ਹਾਂ,
ਕਾਲੋ ਜਿੰਦੋ ਜਿੰਦੀ ਕੰਮ ਹੋਇਆ ਪਿਆ ਆ।
ਆ ਗਏ ਵੀ ਆ ਗਏ।
ਜਿੰਦੇ ਤੇ ਚਾਬੀਆਂ ਨੀ ਪਤਾ ਲੱਗਦੀਆਂ ਇਹਨਾਂ ਨੂੰ ਕਿਹੜੀਆਂ। ਮੈਂ ਦੇ ਲੋ ਆਹ ਸੂਟ ਪਾਇਆ। ਹੀ ਹਾਂ ਹੀ ਹਾਂ ਹੀ ਹਾਂ ਹੀ ਹਾਂ ਹੀ ਹਾਂ ਹੀ ਹਾਂ ਹੀ ਹਾਂ। ਜੱਸੂ ਉਹ ਫਿਰਦੀ ਟਿਕ ਚਿਕ ਡੁੰਮ ਡੁੰਮ ਡੁੰਮ। ਆਪਾਂ ਤਾਂ ਰੈਡੀ ਆ ਬਈ, ਸਾਡੀ ਕੋਈ ਟੈਨਸ਼ਨ ਨਹੀਂ ਹੈਗੀ।
ਬਾਹਰ ਵੱਡਾ ਜਿੰਦਾ ਕਿੱਥੇ ਆ?
ਆਹ ਤਾਂ ਮੈਂ ਫੜਿਆ।
ਸਾਰਾ ਸਮਾਨ ਅਸੀਂ ਰੱਖ ਲਿਆ। ਬਾਰਡਰ ਬਾਰਡਰ ਹੀ ਕਰੀ ਜਾਂਦੀ, ਘੰਟਾ ਹੋ ਗਿਆ।
ਚਲੋ।
ਚਲੋ ਚਲੋ ਨਿਕਲੋ, ਚਲੋ ਚਲੋ ਲਾਈ ਆ ਤਾਂ ਅਸੀਂ ਉੱਡ ਕੇ ਬਹਿ ਚੱਲਦੀ ਆ। ਹਾਂ, ਕਿੰਨੇ ਚਿਰ ਬਾਅਦ ਚੱਲੇ ਆ ਨਾ ਅਸੀਂ? ਹੈ ਨੂਨੇ ਨੂਨੂ, ਕਿੰਨੇ ਚਿਰ ਬਾਅਦ ਚੱਲੇ ਆ ਬੰਡੇ?
ਗੱਡੀ ਵੀ ਪਾਣੀ ਆਇਆ।
ਘਰ ਬਦਲਦੇ ਆ ਇਹ ਤੇ ਸਾਨੂੰ ਇਹਨਾਂ ਦੇ ਘਰ ਨਹੀਂ ਪਤਾ ਲੱਗਦੇ ਕਿੱਥੇ ਆ।
ਮੈਂ ਵੀ ਕਿੱਧਰ ਬੜੇ ਜੰਗਲ ਜਿਹੇ ਚ।
ਜੰਗਲ ਜਿਹੇ ਹੁੰਦੇ ਹਰ ਵਾਰੀ, ਦੇਖ ਲਓ ਇਹਨਾਂ ਨੂੰ।
ਜੰਗਲ ਚ ਮੰਗਲ ਕਿੱਥੇ ਲੈ ਕੇ ਤੁਰੀ ਆ ਕੁੜੀਏ?
ਆਰੇ ਤਾਂ
ਕਿੱਥੇ ਲਾਈਏ?
ਕਿੱਥੇ ਲਾਈਏ?
ਮੰਜਾ ਜਿਹਾ ਪਰੇ ਕਰਨਾ ਪੈਣਾ।
ਤੇ ਬਾਹਰ ਕੱਢੇ ਇਹਨਾਂ ਨੇ।
ਚਲੋ।
ਚਲੋ
ਲੈ, ਉਹਨੂੰ ਨਹੀਂ ਲੈ ਕੇ ਗਿਆ। ਕੀ ਹੋਇਆ? ਇਹ ਤੇਰੀ ਪਜਾਮੀ ਲੱਥ ਗਈ।
ਆ ਲੈ, ਪਤਾ ਨਹੀਂ ਢਿੱਲੀ ਹੋਣੀ।
ਇਹ ਕੀ?
ਚਲੋ ਆ ਜਾਓ,
ਚਲੋ।
ਚਲੋ। ਆ ਜੈ ਸਹਿਜ ਆ ਗਈ, ਜੈ ਜੈ ਬਰਾ ਬਰਾ, ਸਹਿਜ ਆ ਗਈ ਬਰਾ।
ਕੁੜੀ ਦੀ ਪੰਜਾਬੀ।
ਬੁਰਾ ਸਹਿਜ ਆ ਗਈ ਬੁਰਾ।
ਕਿੱਦਾਂ?
ਕਿੱਦਾਂ? ਵਧੀਆ। ਆਹ ਮੰਮੀ ਮੰਮੂ, ये लो आपका ढाबा, ये लो आपका ढाबा, ये लो मामी आपका डीबा।
ਇਹ ਮੈਨੂੰ ਲੱਗਦਾ ਰੋਸ਼ਨ ਦੇ ਪਸੰਦ ਦੇ ਹੋਣੇ ਆ।
ਰਸਗੁੱਲੇ ਹੈਗੇ ਰੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਬਾਬਾ, ਠੰਡ ਬਹੁਤ ਆ ਨਾ ਬਾਹਰ।
ਇਹ ਰੌਲਾ ਪਾਇਆ ਸੀ ਇਹਨਾਂ ਨੇ, ਆਓ ਆਓ ਅੱਜ।
ਹੈ ਠੰਡ ਕਿੰਨੀ ਬਾਹਰ, ਬਹੁਤ ਔਖਾ।
ਠੰਡ ਬਹੁਤ ਆ। ਹਾਂ, ਬਹੁਤ ਠੰਡ ਆ, ਘਬਰਾਹਟ ਜੀ ਹੋਣ ਲੱਗ ਪਈ ਮੈਨੂੰ।
ਉਹ ਵੇਖੋ ਤਾਂ ਕਿੱਦਾਂ ਸਾਹਿਬ ਜੀ ਸੁੱਤੇ ਹੋਏ ਆ ਬਾਬਾ ਤਾਂ ਕਰਕੇ।
ਹਾਂ ਲੈ, ਆਏ ਨੁੰਨਾ, ਆਏ ਨੁੰਨਾ, ਕਿੱਦਾਂ ਸਵਾਇਆ ਹੁਣ ਡਰ ਜਾਵੇ।
ਵਾਹ, ਅਰੇ ਆਪ ਹੀ ਸਿੱਧਾ ਹੋ ਕੇ ਸੌਂਦਾ ਭਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਵਧੀਆ, ਤੁਸੀਂ ਦੱਸੋ?
ਹੋਰ
ਆ ਹੀ ਗਏ।
ਪ੍ਰੀਤ, ਪਾਣੀ ਫੜਾ।
ਚਲੋ ਮੁਬਾਰਕਾਂ ਤੁਹਾਨੂੰ ਨਵੇਂ ਘਰ ਦੀ।
ਨਵੇਂ ਘਰ ਦੀਆਂ ਪਤਾ ਨੀ ਕਿੰਨੇ ਘਰ ਇਹਨਾਂ ਨੇ ਬਦਲਨੇ ਆ।
ਤੇਲ ਤੂਲ ਤਾਂ ਚਵਾ ਲੈਂਦੇ ਤੁਸੀਂ ਹੁਣ?
ਆਹੋ,
ਤੇਲ ਚਵਾਲੇ, ਚਲੋ ਬਾਹਰ।
ਤੇਲ ਤੂਲ ਵੀ ਨੀ ਚਵਾਉਂਦੇ, ਸਿੱਧਾ ਹੀ ਐਂਟਰੀ ਕਰਾ ਲੈਂਦੇ ਆ।
ਤੇਲ ਚਵਾ ਲਾ ਪ੍ਰੀਤੀ।
ਪਹਿਲੀ ਵਾਰੀ ਚਵਾਈ ਆਇਆ ਹੁਣ ਜਵਾਬ ਸ਼ਗਨ ਲੈਂਦੇ ਨਾਲੇ।
ਆਹੋ, ਪਹਿਲੀ ਵਾਰੀ ਜਵਾਈ ਆਇਆ ਨਵੇਂ ਘਰ 'ਚ। ਸ਼ਗਨ, ਹਾਂ, ਨਾ ਤਾਂ ਸ਼ਗਨ ਮਿਲਦਾ ਹੈ।
ਤੇ ਵੀ ਸਾਗਨ ਮਿਲ ਜਾਣਾ ਪ੍ਰੀਤੀਏ।
ਚਲੋ ਸਤਿ ਸ਼੍ਰੀ ਅਕਾਲ।
ਕਹਿੰਦੀ ਚਲੋ ਹੁਣ ਬਾਹਰ, ਹੁਣ ਨੀ ਫਾਇਦਾ, ਹੁਣ ਕਹਿੰਦੀ ਚਲੋ ਬਾਹਰ,
ਹਾਂ, ਨਹੀਂ ਹੁਣ ਹੋ ਗਿਆ।
Welcome ਹੋ ਗਿਆ ਕਹਿੰਦੇ।
ਹੁਣ welcome ਹੋ ਗਿਆ। ਲੋ ਜੀ, ਆ ਇਹਨਾਂ ਦੇ ਕਮਰੇ ਆ, ਇੱਕ ਆਹ ਰੂਮ ਆ, ਇੱਕ ਆਹ ਰੂਮ ਆ। ਸਾਨੂੰ ਪਤਾ ਨੀ ਕਿਹੜੇ ਚ ਪਾੜਨਾ।
ਜਿੱਥੇ ਮਰਜ਼ੀ ਪਾਓ।
ਤੁਹਾਡੇ ਹੀ ਆ ਸਾਰੇ।
ਚੱਲ ਆਓ, ਵਧੀਆ।
ਪਾਣੀ ਪਾਤਾ।
ਹੋਰ ਆ ਮੈਨੂੰ ਰੋਟੀ ਨਹੀਂ ਖਾਧੀ ਤੂੰ?
ਨਹੀਂ ਖਾਧੀ ਮੈਂ।
ਅੱਗੇ ਤੇ ਏਦਾਂ ਕਰ।
ਆ ਜੀ ਆਪਣਾ ਹੈਗਾ ਸਾਨਵੀਰ।
ਸਾਨਵੀਰ।
ਸਾਨਵੀਰ ਜੀ ਕਿੱਦਾਂ?
ਤਨਵੀਰ ਆ।
ਸਾਨਵੀਰ ਕਿੱਦਾਂ? ਠੀਕ ਆ, ਠੀਕ ਆ, ਠੀਕ ਆ ਸਾਨਵੀਰ, ਠੀਕ ਆ। ਆਹ ਸਾਡਾ ਜੱਸਾ ਵੀਰ, ਆਹ ਜੱਸਾ ਵੀਰ ਤੇ ਦੇਖ ਦੇਖ ਜੱਸਾ ਵੀਰ ਇੱਧਰ ਆ।
ਦੇ ਦਿਓ।
ਆ ਸਾਡਾ ਜੱਸਾ ਵੀਰ ਆ ਜੀ। ਆ ਮੰਨਾ ਵੀਰ, ਆ ਮੰਨਾ ਵੀਰ ਆ ਗਿਆ, ਇੱਧਰ ਆਓ ਮੰਨਾ ਵੀਰ। ਆ ਸਾਨ ਵੀਰ, ਆ ਮਨ ਵੀਰ, ਆ ਮਨ ਵੀਰ ਆ ਤੇਰਾ ਭਰਾ ਹੈ। ਚਲੋ ਜੀ, ਚਲੋ ਜੀ। ਲਓ ਜੀ, ਇੱਧਰ ਹੁਣ ਖਾਣਗੇ ਆਪਾਂ ਰੋਟੀ ਤੇ ਰੋਟੀ ਖਾ ਕੇ ਤੇ ਨਿਕਲੀਏ। ਬਾ ਮਿਲਣਾ ਹੀ ਮਿਲਣਾ ਇੱਕ ਵਾਰੀ ਫੇਰ।
ਤੋਰ ਦੇ। ਨਹੀਂ, ਤੇਰੀ ਸੱਚਾ ਕੁੜੀਆਂ ਤਾਂ ਇਹਨੂੰ ਮਿਲਣਾ ਹੀ ਨਹੀਂ।
ਮੰਮੀ ਕਹਿੰਦੀ ਤੋਰਦੇ ਆ।